ਇਸ ਪਾਵਨ ਸਥਾਨ ਤੇ ਸ਼੍ਰੀਮਾਨ ਸੰਤ ਬਾਬਾ ਪ੍ਰੀਤਮ ਸਿੰਘ ਜੀ ਤਿਨਾਂ ਦੀ ਦੇਹ ਅਰੋਗਤਾ, ਚੜ੍ਹਦੀ ਕਲਾ ਦੀ ਅਰਦਾਸ ਕਰਨ ਵੀ ਆਏ ਹਨ, ਨਾਲੇ ਮਹਾਂਪੁਰਖਾਂ ਦਾ ਹਾਲ ਚਾਲ ਪੁੱਛਣ ਆਏ ਹਨ। ਸੰਤਾਂ ਦੀ ਮਹਿਮਾ ਨੂੰ ਸੰਤ ਹੀ ਜਾਣਦਾ ਹੈ। ਕਹਿੰਦੇ ਨਾ ਜੀ, ਅਮਲੀਆਂ ਦੀ ਗੱਲਾਂ ਨੂੰ ਅਮਲੀ ਜਾਣਦੇ ਨੇ ਤੇ ਸੰਤਾਂ ਦੀਆਂ ਗੱਲਾਂ ਨੂੰ ਸੰਤ ਜਾਣਦੇ ਨੇ। ਪਰ ਸਾਡੇ ਉੱਤਮ ਕਰਮ ਨੇ ਕਿ ਐਸੇ ਮਹਾਂਪੁਰਖਾਂ ਦੇ ਨਾਲ ਜਿਹੜੇ ਰੱਬ ਰੂਪ ਨੇ, ਜੋ ਕੋਈ ਜੁੜ ਜਾਂਦਾ ਹੈ ਨਾ, ਤੇ ਸੰਤ ਉਸ ਮਾਰਗ ਤੇ ਆਪਾਂ ਨੂੰ ਲੈ ਜਾਂਦੇ ਨੇ ਜਿੱਥੇ ਉਹ ਆਪ ਚੱਲ ਕੇ ਉਸ ਰੱਬ ਦੀ ਦਰਗਾਹ ਵਿੱਚ ਪ੍ਰਵਾਨ ਹੁੰਦੇ ਨੇ। ਕਬੀਰ, ਸੰਤ ਕੀ ਗੈਲ ਨਾ ਛੋਡੀਐ, ਮਾਰਗ ਲਗ ਹੈ ਆਏ। ਕਹਿੰਦੇ ਸੰਤਾਂ ਦੀ ਗੈਲ ਕਦੇ ਨਹੀਂ ਛੱਡਣੀ ਚਾਹੀਦੀ, ਕਿਉਂਕਿ ਸੰਤਾਂ ਨੇ ਜੋ ਵੀ ਆਪਣੇ ਨਾਲ ਬਚਨ ਕਰਨੇ ਨੇ, ਉਹਨਾਂ ਬਚਨਾਂ ਤੇ ਚੱਲ ਕੇ ਸਾਡਾ ਪਾਰ ਉਤਾਰਾ ਹੀ ਹੋਣਾ ਹੈ। ਜੇ ਆਪਾਂ ਦੁਨਿਆਵੀ ਗੱਲਾਂ ਵੱਲ ਧਿਆਨ ਦੇਵਾਂਗੇ, ਦੁਨਿਆਵੀ ਬੰਦੇ ਕੋਲ ਬੈਠਾਂਗੇ, ਉਹਨੇ ਦੁਨਿਆਵੀ ਗੱਲ ਕਰਨੀ। ਪਰ ਜਦੋਂ ਮਹਾਂਪੁਰਖਾਂ ਕੋਲ ਬੈਠਾਂਗੇ ਤੇ ਮਹਾਂਪੁਰਖਾਂ ਨੇ ਸੇਵਾ ਦੀ ਗੱਲ ਕਰਨੀ ਤੇ ਭਜਨ ਦੀ ਤੇ ਸੇਵਾ ਸਿਮਰਨ ਦੀ ਹੀ ਗੱਲ ਕਰਨੀ। ਸੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇਹ ਪਾਵਨ ਪਵਿੱਤਰ ਸਥਾਨ, ਸੰਗਤਾਂ ਇਤਿਹਾਸ ਤੋਂ ਜਾਣੂ ਹੀ ਹੋ, ਪਰ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਣ। ਜਦੋਂ ਆਪਾਂ ਆਪਣੇ ਅੱਖਾਂ ਦੇ ਨਾਲ ਸੁਣਿਆ ਹੁੰਦਾ ਕਿ ਯੂਪੀ ਉੱਤਰ ਪ੍ਰਦੇਸ਼ ਵਿੱਚ ਇੱਕ ਬਹੁਤ ਵੱਡਾ ਸਥਾਨ ਹੈ, ਜਿੱਥੇ ਕਿ ਆਗਰੇ ਦੀ ਧਰਤੀ ਤੇ ਚਾਰ ਗੁਰੂ ਸਾਹਿਬਾਨਾਂ ਨੇ ਚਰਨ ਪਾਏ ਨੇ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ, ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇਸ ਪਾਵਨ ਪਵਿੱਤਰ ਧਰਤੀ ਤੇ ਆਏ। ਮਹਾਂਪੁਰਖ ਦੱਸਦੇ ਨੇ, ਕਿਉਂਕਿ ਮਹਾਂਪੁਰਖਾਂ ਕੋਲ ਹੀ ਬਚਪਨ ਲੰਘਿਆ ਹੈ। ਮਹਾਂਪੁਰਖ ਦੱਸਦੇ ਨੇ ਇਤਿਹਾਸ ਵਿੱਚ ਵੀ ਕਿ ਬਾਬਾ ਬੁੱਢਾ ਜੀ ਵੀ, ਭਾਈ ਗੁਰਦਾਸ ਜੀ ਵੀ ਇਸ ਨਗਰ ਵਿੱਚ ਆਏ ਨੇ। ਗੁਰੂ ਕੀ ਸੰਗਤ ਜੀਓ, ਇਸ ਪਾਵਨ ਪਵਿੱਤਰ ਸਥਾਨ ਦਾ ਜਦੋਂ ਮਹਾਂਪੁਰਖਾਂ ਨੇ ਉਸ ਵੇਲੇ ਸ਼੍ਰੀਮਾਨ ਸੰਤ ਬਾਬਾ ਸਾਧੂ ਸਿੰਘ ਮੋਨੀ ਸਾਹਿਬ ਧੁਰੀਏ ਵਿਖੇ ਸੇਵਾ ਕਰਾ ਰਹੇ ਸਨ, ਕਿਉਂਕਿ ਇਹ ਉਹ ਸੰਪਰਦਾ ਹੈ ਜਿਹੜੀ ਸੰਪਰਦਾ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ, ਉਹਨਾਂ ਦੇ ਗੜਵਈ ਬਾਬਾ ਹਰੀ ਸਿੰਘ ਜੀ, ਜਿਨ੍ਹਾਂ ਦੀ ਸੰਗਤ ਸੰਤ ਬਾਬਾ ਸਾਧੂ ਸਿੰਘ ਮੋਨੀ ਸਾਹਿਬ ਜੀ ਨੇ ਕੀਤੀ। ਮਹਾਂਪੁਰਖਾਂ ਦੇ ਨਾਲ, ਬਾਬਾ ਹਰੀ ਸਿੰਘ ਜੀ ਦੇ ਨਾਲ ਉਸ ਵੇਲੇ ਬਚਪਨ ਤੋਂ ਹੀ ਹਜ਼ੂਰ ਸਾਹਿਬ ਦੀ ਸੇਵਾ 'ਚ ਬਾਬਾ ਮੋਨੀ ਸਾਹਿਬ ਜੀ ਪਹੁੰਚ ਗਏ। ਉੱਥੇ ਬਾਬਾ ਨਿਧਾਨ ਸਿੰਘ ਜੀ ਦੇ ਨਾਲ ਸੇਵਾ ਵਿੱਚ ਜੁਟ ਗਏ। ਐਸੀ ਸੇਵਾ ਕੀਤੀ, ਸੇਵਾ ਕਰਦਿਆਂ ਕਰਦਿਆਂ ਬਾਬਾ ਨਿਧਾਨ ਸਿੰਘ ਜੀ ਨੇ ਹੀ ਥਾਪੜਾ ਦੇ ਦਿੱਤਾ ਕਿ ਜਾ ਵੀ ਸਾਧੂ ਸਿਆਂ, ਜਾ ਕੇ ਹੁਣ ਤੂੰ ਸਥਾਨਾਂ ਦੀ ਸੇਵਾ ਕਰਾ, ਨਾਲੇ ਕੀਰਤਨ ਕਰਿਆ ਕਰ।
ਗੁਰੂ ਕੀ ਸੰਗਤ ਜੀਓ, ਸ਼੍ਰੀ ਮਾਨ ਸੰਤ ਬਾਬਾ ਸਾਧੂ ਸਿੰਘ ਮੋਨੀ ਸਾਹਿਬ ਜੀ ਨੇ ਧੁਲੀਆ ਮਹਾਰਾਸ਼ਟਰ ਦੇ ਅੰਦਰ ਸਥਾਨ ਬਣਾਇਆ। ਜਦੋਂ ਇਸ ਇਲਾਕੇ ਵਿੱਚ ਸਿੱਖਾਂ ਦੀ ਕੁਝ ਆਬਾਦੀ ਆਈ, ਕੁਝ ਸਿੱਖ ਆਏ ਫੌਜੀ, ਤੇ ਫੌਜੀਆਂ ਨੇ ਜਦੋਂ ਵੇਖਿਆ ਕਿ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਨਗਰੀ ਵਿੱਚ ਆਏ ਨੇ, ਪਰ ਉਹ ਸਥਾਨ ਹੈ ਕਿੱਥੇ? ਜਦੋਂ ਖੋਜ ਕੀਤੀ ਗਈ, ਪਤਾ ਲੱਗਾ ਕਿ ਆਹ ਜਿਹੜੀ ਇਮਾਰਤ ਹੈ, ਉਸ ਵੇਲੇ ਇਹ ਬਾਰਾਂਦਰੀ ਉਜਾੜ ਹੋ ਚੁੱਕੀ ਸੀ। ਪਹਿਲਾਂ ਬਾਰਾਂਦਰੀ ਸੀ, ਮੁਗਲ ਬਾਦਸ਼ਾਹ ਵਗੈਰਾ ਇੱਥੇ ਬੈਠ ਕੇ ਹਕੂਮਤ ਕਰਦੇ ਸਨ। ਥੱਲੇ ਭੋਰਾ ਸਾਹਿਬ ਜਿਹਨੂੰ ਜੇਲ੍ਹ ਖਾਨਾ ਆਖਿਆ ਜਾਂਦਾ ਸੀ। ਮਹਾਂਪੁਰਖਾਂ ਦੇ ਨਾਲ ਆਪਾਂ ਘੁੰਮ ਕੇ ਆਏ ਹਾਂ ਚਾਰੇ ਪਾਸੇ, ਪੁਰਾਤਨ ਗੁੰਮਟੀਆਂ, ਸਰੋਵਰ ਸਾਹਿਬ, ਹੋਰ ਇਤਿਆਦਿ ਕੇ ਸਾਰਾ ਪੁਰਾਤਨ ਕਰੀਬਨ 40 ਏਕੜ ਦੇ ਅੰਦਰ ਜ਼ਮੀਨ ਇਹ ਸਥਾਨ ਦੀ ਜਗ੍ਹਾ ਹੈ। 1 ਏਕੜ ਦੇ ਅੰਦਰ ਜੋ ਸਾਰਾ ਫਰੰਟ ਹੈ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ। ਤੇ ਗੁਰਮੁਖ ਪਿਆਰਿਓ, ਸਤਿਗੁਰਾਂ ਦੀ ਕਿਰਪਾ ਸਦਕਾ ਜਦੋਂ ਇਹ ਸਥਾਨ ਦੀ ਆਰੰਭਤਾ ਹੋਣੀ ਸੀ, ਕੋਈ ਭਾਗ ਜਾਗਣੀ ਸੀ, ਮਹਾਂਪੁਰਖਾਂ ਨੇ ਆਉਣਾ ਸੀ। ਇੱਥੋਂ ਜਦੋਂ ਉਹ ਸੰਗਤ ਹਜ਼ੂਰ ਸਾਹਿਬ ਗਈ ਦਰਸ਼ਨ ਕਰਨ, ਉੱਥੋਂ ਫਿਰ ਜਦੋਂ ਮਹਾਰਾਸ਼ਟਰ ਵਿਖੇ ਗਈ ਤੇ ਉੱਥੇ ਸੰਤ ਬਾਬਾ ਸਾਧੂ ਸਿੰਘ ਮੋਨੀ ਸਾਹਿਬ ਜੀ ਨਾਲ ਮੇਲ ਹੋ ਗਿਆ ਤੇ ਵੇਖਿਆ ਕਿ ਜਿਹੜੇ ਮਹਾਂਪੁਰਖ ਸੇਵਾ ਕਰਾ ਰਹੇ ਨੇ ਲੰਗਰ ਵਿੱਚ, ਤਿਆਰ ਬਰ ਤਿਆਰ। ਬਾਬਾ ਜੀ ਦਾ ਛੋਟਾ ਕੱਦ ਸੀ। ਬਾਬਾ ਜੀ ਹਰ ਵਕਤ ਸ੍ਰੀ ਸਾਹਿਬ ਹੱਥ 'ਚ ਰੱਖਦੇ ਸਨ, ਸੰਤ ਸਿਪਾਹੀ ਸਨ। ਤੇ ਮਹਾਂਪੁਰਖਾਂ ਨੂੰ ਵੇਖ ਕੇ ਉਹਨਾਂ ਦੇ ਮਨ 'ਚ ਆਇਆ, ਕਿਉਂ ਨਾ ਬਾਬਾ ਸਾਧੂ ਸਿੰਘ ਮੋਨੀ ਸਾਹਿਬ ਨੂੰ ਆਗਰੇ ਦੇ ਬਾਰੇ ਕੁਝ ਦੱਸਿਆ ਜਾਏ। ਤੇ ਉਸ ਵੇਲੇ ਜਦੋਂ ਇਸ ਜਗ੍ਹਾ ਦੇ ਬਾਰੇ ਦੱਸਿਆ ਗਿਆ ਤੇ ਫਿਰ ਮਹਾਂਪੁਰਖਾਂ ਨੇ ਨਾਲ ਸੰਤ ਬਾਬਾ ਪ੍ਰੀਤਮ ਸਿੰਘ ਜੀ, ਸੰਤ ਬਾਬਾ ਨਿਰੰਜਨ ਸਿੰਘ ਜੀ, ਹੋਰ ਗੁਰਮੁਖ ਪਿਆਰੇ ਮਹਾਂਪੁਰਖਾਂ ਦੇ ਨਾਲ ਫਿਰ ਆਗਰਾ ਆਏ, ਇਸ ਜਗ੍ਹਾ ਤੇ ਆਏ। ਤੇ ਜਦੋਂ ਮਹਾਂਪੁਰਖ ਆਏ ਨਾ, ਇਸ ਜਗ੍ਹਾ ਤੇ ਵੇਖਿਆ ਤੇ ਸਾਰਾ ਉਜਾੜ ਹੋਇਆ ਪਿਆ। ਦਿਨੇ ਵੀ ਆਉਣ ਤੋਂ ਡਰ ਲੱਗਦਾ ਸੀ। ਮਹਾਂਪੁਰਖ ਆਪ ਦੱਸਦੇ ਸਨ ਕਿ ਇਹ ਚੋਰਾਂ ਦਾ, ਡਾਕੂਆਂ ਦਾ ਇਲਾਕਾ ਹੋਣ ਦੇ ਕਾਰਨ ਕਰਕੇ ਚੱਬੜ ਦਾ ਇਲਾਕਾ ਲਾਗੇ ਸੀ, ਚਾਰੇ ਪਾਸੇ ਜੰਗਲ ਹੋਣਾ, ਦੁਪਹਿਰ ਨੂੰ ਵੀ ਆਉਣ ਤੋਂ ਡਰ ਲੱਗਦਾ ਸੀ। ਤੇ ਮਹਾਂਪੁਰਖਾਂ ਨੂੰ ਜਦੋਂ ਉਹ ਜਿਹੜੇ ਗੁਰਮੁਖ ਪਿਆਰੇ ਹਜ਼ੂਰ ਸਾਹਿਬ ਤੋਂ ਧੁਲੀਏ ਗਏ ਸਨ, ਉਹਨਾਂ ਨੂੰ ਦੱਸਿਆ ਕਿ ਬਾਬਾ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਹੈ ਇੱਥੇ, ਆਪ ਜੀ ਕਰੋ ਕਿਰਪਾ, ਸਥਾਨ ਦੀ ਆਰੰਭਤਾ ਕਰੋ। ਮਹਾਂਪੁਰਖਾਂ ਨੇ ਸਾਰੇ ਪਾਸੇ ਜਦੋਂ ਨਿਗਾਹ ਮਾਰੀ, ਕਿਉਂਕਿ ਸਾਰੀ ਇਹ ਸਰਕਾਰੀ ਜ਼ਮੀਨ ਸੀ। ਤੇ ਮਹਾਂਪੁਰਖਾਂ ਨੇ ਫਿਰ ਅਰਦਾਸਾਂ ਕੀਤੀਆਂ, ਬੈਠੇ ਕਿਹਾ, ਭਾਈ ਪਿਆਸ ਬੁਝੀ ਹੈ, ਜਲ ਛਕਿਆ ਹੈ, ਕੁਝ ਖਵਾ ਵੀ ਤਾਂ ਸਹੀ ਨਾ। ਕਹਿਣ ਲੱਗਾ, ਮਹਾਰਾਜ, ਮੇਰੇ ਗਰੀਬ ਕੋਲੇ ਕੀ ਹੈ, ਮੈਂ ਕੀ ਖਵਾ ਸਕਦਾ ਹਾਂ?
ਕਹਿਣ ਲੱਗੇ, ਮਹਾਰਾਜ ਲਿਆ ਫਿਰ ਜਿੱਥੋਂ ਭਾਈ ਕੁਝ ਮਿਲਦਾ ਹੈ। ਕਹਿੰਦਾ, ਮਹਾਰਾਜ ਮੇਰੇ ਕੋਲ ਤੇ ਕੋਈ ਟਕਾ ਨਹੀਂ, ਕੋਈ ਅਸ਼ਰਫੀ ਨਹੀਂ, ਤੇ ਮੈਂ ਕਿੱਥੋਂ ਲਿਆਵਾਂ? ਸਤਿਗੁਰੂ ਜੀ ਨੇ ਫਿਰ ਮੁਸਕਰਾਏ ਕੇ ਕਹਿਣ ਲੱਗੇ, ਆਹ ਲੈ ਫਿਰ ਸਾਡੀ ਇੱਕ ਅੰਗੂਠੀ, ਹੀਰਾ ਜੜਤ ਅੰਗੂਠੀ ਸੋਨੇ ਦੀ ਅਤੇ ਦੁਸ਼ਾਲਾ ਸਤਿਗੁਰੂ ਜੀ ਨੇ ਦਿੱਤਾ ਕਿ ਭਾਈ ਇਹ ਅੰਗੂਠੀ ਲੈ ਜਾ, ਜਿੱਥੋਂ ਮਠਿਆਈ ਮਿਲੇ, ਫਲ ਮਿਲਣ ਦੇ ਦੇਈਂ, ਫਿਰ ਆਹ ਦੁਸ਼ਾਲੇ ਵਿੱਚ ਮਠਿਆਈ ਬੰਨ੍ਹ ਕੇ ਲਿਆਈਂ। ਚੋਜ ਰਚਿਆ ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਉ। ਕਿਉਂਕਿ ਸਤਿਗੁਰੂ ਜੀ ਨੇ ਭਾਣਾ ਵਰਤਾਉਣਾ ਸੀ, ਗ੍ਰਿਫਤਾਰੀ ਦੇਣੀ ਸੀ। ਜਦੋਂ ਉਹ ਅੰਗੂਠੀ ਤੇ ਦੁਸ਼ਾਲਾ ਲੈ ਕੇ ਜਿੱਥੇ ਮਠਿਆਈ ਫਲ ਮਿਲਦੇ ਨੇ ਉੱਥੇ ਪਹੁੰਚਿਆ, ਹਲਵਾਈ ਨੂੰ ਕਹਿੰਦਾ, ਮੈਨੂੰ ਅੱਜ ਮਠਿਆਈ ਚਾਹੀਦੀ ਹੈ। ਉਹ ਕਹਿੰਦੇ, ਤੈਨੂੰ ਜਾਣਦੇ, ਤੂੰ ਤੇ ਰੋਜ਼ ਹੀ ਸ਼ਹਿਰਾਂ 'ਚ ਫਿਰਦਾ ਤੇ ਬਾਜ਼ਾਰਾਂ 'ਚ ਘੁੰਮਦਾ ਹੈ, ਮੰਗਦਾ ਫਿਰਦਾ ਹੈ, ਕੁਝ ਹੈਗਾ ਤੇਰੇ ਕੋਲ? ਕਹਿਣ ਲੱਗਾ, ਅੱਜ ਕੁਝ ਲਿਆਇਆ। ਕਹਿੰਦੇ, ਫਿਰ ਦਿਖਾ ਕੀ ਲਿਆਇਆ ਮਠਿਆਈ ਲੈਣ ਵਾਸਤੇ। ਜਦੋਂ ਇਹਨੇ ਅੰਗੂਠੀ ਜਦੋਂ ਹਲਵਾਈ ਦੇ ਅੱਗੇ ਕੀਤੀ, ਜਦੋਂ ਹੀਰੇ ਵਾਲੀ ਅੰਗੂਠੀ ਝਿਲਮਿਲ ਝਿਲਮਿਲ ਕਰਦੀ, ਉਸ ਹਲਵਾਈ ਨੇ ਉਸ ਅੰਗੂਠੀ ਨੂੰ ਵੇਖਿਆ, ਹੈਰਾਨ ਹੋ ਗਿਆ, ਅੱਖਾਂ ਨਮ ਹੋ ਗਈਆਂ ਕਿ ਭਾਈ ਕਿਹੜੇ ਗਰੀਬ ਦੇ ਕੋਲੇ ਇਹ ਸੋਨੇ ਦੀ ਅੰਗੂਠੀ ਹੀਰਾ ਜੜਤ ਕਿੱਥੋਂ ਆ ਗਈ? ਉਹਦੀ ਨਾ ਚੋਰੀ ਚੋਰੀ ਖਬਰ ਕਰ ਦਿੱਤੀ ਕੋਤਵਾਲ ਵਿੱਚ ਕਿ ਅੱਜ ਉਹ ਹਸਨ ਅਲੀ ਜੋ ਬਾਜ਼ਾਰਾਂ 'ਚ ਫਿਰਦਾ ਸੀ, ਗਲੀਆਂ 'ਚ ਫਿਰਦਾ ਸੀ, ਜਿਹਦੇ ਘਰੇ ਖਾਣ ਨੂੰ ਰੋਟੀ ਨਹੀਂ, ਅੱਜ ਹੀਰਾ ਜੜਤ ਸੋਨੇ ਦੀ ਅੰਗੂਠੀ ਲੈ ਕੇ ਮੇਰੇ ਕੋਲ ਆਇਆ ਤੇ ਤੁਸੀਂ ਪੁੱਛੋ ਉਹ ਤੋਂ। ਕੋਤਵਾਲ ਆਏ, ਕੋਤਵਾਲ ਨੇ ਬੜਾ ਡਰਾਇਆ, ਧਮਕਾਇਆ। ਹਸਨ ਅਲੀ ਕਹਿਣ ਲੱਗਾ, ਇਸ ਅੰਗੂਠੀ ਦਾ ਫਿਰ ਮਾਲਕ ਹੈ ਨਾ ਜਿਹੜਾ, ਉਹ ਬਾਗ ਵਿੱਚ ਬੈਠਾ ਹੈ, ਤੇ ਤੁਸੀਂ ਚਲੋ ਮੇਰੇ ਨਾਲ, ਮੈਂ ਤੁਹਾਨੂੰ ਮਿਲਾ ਦਿੰਦਾ। ਸਾਰੇ ਉਹ ਕੌਤਕ ਸੀ ਰਚਿਆ ਸਤਿਗੁਰਾਂ ਨੇ ਆਪ ਹੀ। ਸਾਰੇ ਇਕੱਠੇ ਹੋ ਕੇ ਜਦੋਂ ਸਤਿਗੁਰੂ ਜੀ ਦੇ ਕੋਲ ਆਏ, ਸਤਿਗੁਰੂ ਜੀ ਨੇ ਸਾਰਿਆਂ ਨੂੰ ਵੇਖਿਆ। ਸਤਿਗੁਰੂ ਜੀ ਕੋਲ ਜਦੋਂ ਆਏ ਤੇ ਆਂਦੇ ਸਾਰ ਹੀ ਪੁੱਛਣਾ ਕੀਤਾ ਕਿ ਤੁਸੀਂ ਕੌਣ ਲੋਕ ਹੋ? ਤੁਹਾਡਾ ਪਹਿਰਾਵਾ ਕੋਈ ਮੁਸਲਮਾਨਾਂ ਵਾਲਾ ਨਹੀਂ, ਤੁਸੀਂ ਹੋਰ ਕਿਹੜੇ ਦੇਸ਼ ਤੋਂ ਆਏ ਹੋ? ਸਤਿਗੁਰੂ ਜੀ ਨੇ ਕਿਹਾ, ਭਾਈ ਅਸੀਂ ਪੰਜਾਬ ਦੀ ਧਰਤੀ ਤੋਂ ਆਏ ਹਾਂ, ਜਾ ਅਸੀਂ ਦਿੱਲੀ ਵੱਲ ਨੂੰ ਰਹੇ ਹਾਂ, ਪਰ ਆਹ ਜਿਹੜਾ ਮੁਸਲਮਾਨ ਹਸਨ ਅਲੀ ਹੈ, ਇਹ ਬੜਾ ਗਰੀਬ ਹੈ, ਬੜਾ ਦੁਖਿਆਰਾ ਹੈ। ਅਸੀਂ ਇਹਦੀ ਇੱਛਾ ਪੂਰੀ ਕਰਨ ਵਾਸਤੇ ਇਸ ਜਗ੍ਹਾ ਤੇ ਆਏ ਹਾਂ ਤੇ ਇਹ ਸਾਨੂੰ ਗ੍ਰਿਫਤਾਰ ਕਰਾਏਗਾ ਤੇ ਇਹਨੂੰ ਇਨਾਮ ਮਿਲੇਗਾ, ਇਹਦੀ ਗਰੀਬੀ ਦੂਰ ਹੋਏਗੀ। ਤੁਸੀਂ ਤੇਗ ਬਹਾਦਰ ਹੋ? ਸਤਿਗੁਰੂ ਜੀ ਕਹਿਣ ਲੱਗੇ, ਹਾਂ ਭਾਈ, ਮੇਰਾ ਨਾਮ ਹੀ ਤੇਗ ਬਹਾਦਰ ਹੈ। ਜਦੋਂ ਸਤਿਗੁਰਾਂ ਨੇ ਨਾਮ ਦੱਸਿਆ, ਉਸੇ ਵੇਲੇ ਸਾਰਿਆਂ ਨੇ ਸਤਿਗੁਰੂ ਜੀ ਨੂੰ ਨਜ਼ਰਬੰਦ ਕਰ ਲਿਆ, ਕਹਿਣ ਦਾ ਭਾਵ ਕਿ ਫੜ ਲਿਆ। ਸਤਿਗੁਰੂ ਜੀ ਨੇ ਫੜਨ ਤੋਂ ਪਹਿਲਾਂ, ਨਜ਼ਰਬੰਦ ਹੋਣ ਤੋਂ ਪਹਿਲਾਂ ਉਹ ਜੋ ਇਨਾਮ ਸੀ ਹਸਨ ਅਲੀ ਦੀ ਝੋਲੀ ਵਿੱਚ ਪਵਾਇਆ, ਉਹ ਵੀ ਸਤਿਗੁਰਾਂ ਦੇ ਚਰਨਾਂ ਤੇ ਢਹਿ ਪਿਆ ਕਿ ਧੰਨ ਹੈ ਗੁਰੂ ਨਾਨਕ ਦੀ ਜੋਤ ਨੌਵੀਂ, ਕਿ ਤੁਸੀਂ ਪਤਾ ਲੱਗਿਆ ਕਿ ਹਿੰਦੂ ਧਰਮ ਦੀ ਰੱਖਿਆ ਵਾਸਤੇ ਇੱਧਰ ਜਾ ਰਹੇ ਸੀ, ਪਰ ਇੱਧਰ ਇੱਕ ਮੁਸਲਮਾਨ ਤੁਹਾਨੂੰ ਯਾਦ ਕਰ ਰਿਹਾ, ਤੁਸੀਂ ਉੱਥੇ ਆ ਕੇ ਵੀ ਉਹਦੀਆਂ ਝੋਲੀਆਂ ਭਰੀਆਂ। ਤਾਂ ਹੀ ਆਪਾਂ ਕਹਿੰਦੇ ਨਾ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਸਤਿਗੁਰੂ ਜੀ ਨੂੰ ਫਿਰ ਨਜ਼ਰਬੰਦ ਕਰਕੇ ਥੱਲੇ ਭੋਰਾ ਸਾਹਿਬ 9 ਦਿਨਾਂ ਲਈ ਸਤਿਗੁਰੂ ਜੀ ਮਹਾਰਾਜ ਆਪ ਰਹੇ। ਗੁਰੂ ਨੂੰ ਕੈਦ ਕੌਣ ਕਰ ਸਕਦਾ ਹੈ ਜੀ? ਸਤਿਗੁਰੂ ਜੀ ਆਪਣੀ ਮਰਜ਼ੀ ਅਨੁਸਾਰ ਥੱਲੇ 9 ਦਿਨ ਭੋਰਾ ਸਾਹਿਬ ਰਹੇ। 9 ਦਿਨ ਸਤਿਗੁਰੂ ਜੀ ਭੋਰਾ ਸਾਹਿਬ ਰਹੇ। 9 ਦਿਨਾਂ ਬਾਅਦ ਔਰੰਗਜ਼ੇਬ ਦੀ ਸ਼ਾਹੀ ਫੌਜ ਇਸ ਸਥਾਨ ਤੇ ਆਈ। ਗੁਰੂ ਸਾਹਿਬ ਜੀ ਜਦੋਂ ਭੋਰਾ ਸਾਹਿਬ ਤੋਂ 9 ਦਿਨਾਂ ਬਾਅਦ ਬਾਹਰ ਆਏ, ਸਤਿਗੁਰੂ ਜੀ ਵੈਰਾਗ ਦੇ ਅੰਦਰ ਇੱਥੇ ਜਿਹੜਾ ਹੁਕਮ ਕਰਕੇ ਗਏ ਨੇ, ਸਤਿਗੁਰੂ ਜੀ ਦਾ ਹੁਕਮ ਹੋ ਗਿਆ, ਭਾਈ ਮਤੀ ਦਾਸ ਜੀ, ਆਪਾਂ ਇੱਥੇ ਕਿਉਂ ਆਏ ਸੀ? ਉਹ ਹੱਥ ਜੋੜ ਕੇ ਭਾਈ ਮਤੀ ਦਾਸ ਜੀ ਕਹਿਣ ਲੱਗੇ, ਮਹਾਰਾਜ, ਆਪਾਂ ਤੇ ਕਿਸੇ ਗਰੀਬ ਦੀ ਝੋਲੀ ਭਰਨ ਆਏ ਸੀ, ਕਿਸੇ ਦੇ ਦੁੱਖ ਦੂਰ ਕਰਨ ਆਏ ਸੀ। ਤੇ ਸਤਿਗੁਰੂ ਜੀ ਨੇ ਬਚਨ ਕਰਤਾ ਕਿ ਆਪਾਂ ਆਏ ਸੀ, ਕੋਈ ਸਮਾਂ ਆਏਗਾ ਜਦ ਲੋਕੀ ਇੱਥੇ ਆਇਆ ਕਰਨਗੇ, ਤੇ ਜਿਹੜਾ ਫਿਰ ਇੱਥੇ ਆ ਗਿਆ ਭਾਈ ਮਤੀ ਦਾਸ, ਉਹ ਭਾਵੇਂ ਜਿੱਥੇ ਮਰਜ਼ੀ ਝੋਲੀਆਂ ਅੱਡਦਾ ਫਿਰੇ, ਪਰ ਜਿੱਦਣ ਝੋਲੀ ਉਹਨੇ ਇੱਥੇ ਆ ਕੇ ਅੱਡ ਲਈ, ਉਹਦੀਆਂ ਸਾਰੀਆਂ ਇੱਛਾਵਾਂ ਤੇ ਭਾਵਨਾ ਇਸ ਅਸਥਾਨ ਤੋਂ ਪੂਰੀਆਂ ਹੋ ਜਾਣਗੀਆਂ। ਇਹ ਉਹ ਅਸਥਾਨ।
ਸਤਿ ਸ੍ਰੀ ਅਕਾਲ।
ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਹ ਜੋ ਬਚਨ ਹਨ, ਸੱਤ ਹਨ ਜੀ, ਸੱਤ ਹਨ। ਬਾਬਾ ਮੋਨੀ ਸਾਹਿਬ ਜੀ ਨੇ ਅਰਦਾਸ ਕੀਤੀ ਕਿ ਮਹਾਰਾਜ, ਤੂੰ ਤੇ ਫਿਰ ਇੱਥੇ ਜਿਹੜਾ ਬਚਨ ਕੀਤਾ ਹੈ ਨਾ ਕਿ ਇੱਥੇ ਜਿਹਨੇ ਝੋਲੀ ਅੱਡ ਲਈ, ਫਿਰ ਆਹ ਜਿਹੜਾ ਤੇਰਾ ਸਿੱਖ ਆਇਆ ਨਾ, ਇਹਨੇ ਵੀ ਝੋਲੀ ਅੱਡ ਲਈ, ਤੇ ਇਹ ਜਿਹੜੀ ਸੇਵਾ ਹੈ ਨਾ, ਮੈਨੂੰ ਬਖਸ਼ ਦੇ, ਮੇਰੇ ਤੋਂ ਸੇਵਾ ਲੈ ਲੈ। ਫਿਰ ਸਤਿਗੁਰਾਂ ਨੇ ਐਸੀ ਸੇਵਾ ਲਈ, ਸਤਿਗੁਰੂ ਜੀ ਦੀ ਕਿਰਪਾ ਸਦਕਾ ਨਾਲ ਸੰਤ ਬਾਬਾ ਪ੍ਰੀਤਮ ਸਿੰਘ ਜੀ, ਬਾਬਾ ਨਿਰੰਜਨ ਸਿੰਘ ਜੀ, ਦੇਖੋ ਜੀ, ਆਪ ਜੀ ਦੇ ਸਾਹਮਣੇ ਜੰਗਲਾਂ 'ਚ ਮੰਗਣ ਲੱਗੇ। ਜਦੋਂ ਬਾਬਾ ਮੋਨੀ ਸਾਹਿਬ ਜੀ ਨੇ ਸੇਵਾ ਆਰੰਭ ਕੀਤੀ, ਬੇਅੰਤ ਸੰਗਤਾਂ ਆਣੀਆਂ ਸ਼ੁਰੂ ਹੋਈਆਂ। ਕੋਈ ਸਮਾਂ ਹੋਇਆ, ਮਹਾਂਪੁਰਖ ਸੰਤ ਬਾਬਾ ਸੁਖਦੇਵ ਸਿੰਘ ਜੀ ਵੀ ਕੋਈ ਯਾਤਰਾ ਕਰਦਿਆਂ ਜਦੋਂ ਇੱਥੇ ਪਹੁੰਚੇ, ਸੰਤ ਬਾਬਾ ਸਾਧੂ ਸਿੰਘ ਜੀ ਨਾਲ ਮੇਲ ਹੋ ਗਿਆ ਲੰਗਰ 'ਚ। ਤੇ ਮਹਾਂਪੁਰਖਾਂ ਨੇ ਬਾਬਾ ਜੀ ਨਾਲ, ਕਿਉਂਕਿ ਸਾਧੂ ਦੀ ਮਹਿਮਾ ਸਾਧ ਹੀ ਜਾਣਦਾ, ਸੰਤ ਕੀ ਮਹਿਮਾ ਵੇਦ ਨਾ ਜਾਣੈ, ਵੇਦ ਨਹੀਂ ਜਾਣਦਾ, ਸਾਧ ਕੀ ਮਹਿਮਾ ਸਾਧ ਹੀ ਜਾਣਦਾ ਵੀ ਕਿਹੜੀ ਉਹ ਅਵਸਥਾ ਹੈ, ਕਿਹੜੇ ਹੁਕਮ ਸਤਿਗੁਰੂ ਜੀ ਦੀ ਕਿਰਪਾ ਨਾਲ ਰਹਿੰਦੇ ਨੇ। ਤੇ ਮਹਾਂਪੁਰਖਾਂ ਨੂੰ ਵੇਖ ਕੇ ਨਾ, ਬਾਬਾ ਸੁਖਦੇਵ ਸਿੰਘ ਜੀ ਕਹਿਣ ਲੱਗੇ, ਲੰਗਰ ਜਿਹੜੀ ਸੰਗਤ ਬੈਠੀ ਹੈ, ਅੰਨਦਾਣਾ ਕਿੱਥੋਂ ਲਿਆਂਦੇ? ਬਾਬਾ ਜੀ ਕਹਿੰਦੇ ਵੀ ਇਹ ਸੰਗਤ ਦਾ ਹੀ ਹੈ ਜੀ, ਇੱਥੇ ਜੋ ਆਉਂਦਾ ਛਕਾਈ ਜਾਂਦੇ। ਫਿਰ ਹੁਕਮ ਕਰਤਾ ਕਿ ਸਾਧੂ ਸਿਆਂ, ਤੈਨੂੰ ਬੇਨਤੀ ਕਰਦੇ ਆ ਕਿ ਸਾਡਾ ਜਿਹੜਾ ਇਲਾਕਾ ਨਾ ਇੱਧਰ ਦਾ, ਜਿੱਧਰੋਂ ਅਸੀਂ ਆਏ ਆ, ਸਾਡੇ ਵੱਲ ਆਓ, ਨਾਲੇ ਸਥਾਨ ਬਣਾਓ, ਨਾਲੇ ਸਥਾਨ ਬਣਾਓ ਤੇ ਨਾਲੇ ਉੱਥੋਂ ਉਗਰਾਹੀ ਲਿਆ ਕੇ ਨਾ ਸੰਗਤਾਂ ਨੂੰ ਵਰਤਾਓ। ਇਹ ਉਹ ਸੰਗਤ ਦੀ ਕਿਰਪਾ ਹੈ, ਤੁਹਾਡੀ ਸਾਰਿਆਂ ਦੀ ਕਿਰਪਾ ਹੈ, ਮਹਾਂਪੁਰਖਾਂ ਦੀ ਕਿਰਪਾ ਹੈ ਜੀ। ਇਹ ਜੋ ਲੰਗਰ ਚੱਲ ਰਹੇ ਨੇ, ਜਿੱਥੇ ਗੋਲਕ ਅਸੀਂ ਇੱਕ ਮਹੀਨੇ ਬਾਅਦ ਖੋਲ੍ਹਦੇ ਸੀ ਨਾ ਪਹਿਲਾਂ, ਹੁਣ ਚੌਥੇ ਚੌਥੇ ਮਹੀਨੇ ਖੋਲ੍ਹਦੇ ਆ। ਸਾਰਾ ਜੋ ਦਾਰੋਮਦਾਰ ਹੈ, ਉਗਰਾਹੀ ਦੇ ਉੱਤੇ ਹੀ ਹੈ ਸਾਰਾ। ਜੋ ਬਾਹਰੋਂ ਉਗਰਾਹੀ ਆਉਂਦੀ ਨਾ, ਤੁਸੀਂ ਉਗਰਾਹੀ ਭੇਜਦੇ ਹੋ, ਤੇ ਇੱਥੇ 24 ਘੰਟੇ ਜਿਹੜੇ ਲੰਗਰ ਚੱਲ ਰਹੇ ਨੇ, ਇਹ ਤੁਹਾਡੀ ਕਿਰਪਾ, ਸੰਗਤ ਦੀ ਕਿਰਪਾ ਦੇ ਨਾਲ ਹੈ। ਸੋ ਗੁਰੂ ਕਿਰਪਾ ਕਰੇ ਜੀ, ਆਪਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤਾ ਹੈ। ਤੇ ਜਦੋਂ ਆਪਾਂ ਐਸੇ ਸਥਾਨਾਂ ਤੇ ਜਦੋਂ ਆਪਾਂ ਐਸੇ ਸਥਾਨਾਂ ਤੇ ਆਪਾਂ ਸੇਵਾ 'ਚ ਹਿੱਸਾ ਪਾਵਾਂਗੇ ਤੇ ਗੁਰੂ ਸਾਹਿਬ ਕਿਰਪਾ ਕਰ ਦੇਣਗੇ ਜੀ, ਕਿਉਂਕਿ ਸਾਰੇ ਸਿਆਣੇ ਹੋ, ਸੂਝਵਾਨ ਹੋ। ਤੇ ਆਗਰੇ ਦੀ ਧਰਤੀ ਤੇ ਗੁਰਮੁਖ ਪਿਆਰਿਆਂ ਨੇ ਬੇਨਤੀ ਕੀਤੀ ਕਿ ਚਾਰ ਗੁਰੂ ਸਾਹਿਬਾਨ ਆਏ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਆ ਗਏ ਤੇ ਬਾਕੀ ਗੁਰੂ ਸਾਹਿਬ ਕਿੱਥੇ ਚਲੇ ਗਏ? ਬਾਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ, ਜਿਵੇਂ ਛੇਵੇਂ ਪਾਤਸ਼ਾਹ ਜਦੋਂ ਆਏ ਆਗਰੇ ਦੀ ਧਰਤੀ ਤੇ, ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਦਮਦਮਾ ਸਾਹਿਬ ਵਿਖੇ ਜਦੋਂ ਬਾਦਸ਼ਾਹ ਦੇ ਨਾਲ, ਦਾਸ ਨੂੰ ਵਿਸਰ ਗਿਆ ਨਾਮ ਇਸ ਵੇਲੇ, ਜਹਾਂਗੀਰ ਦੇ ਨਾਲ ਸਤਿਗੁਰੂ ਜੀ ਜਦੋਂ ਆਏ ਨਾ, ਜਹਾਂਗੀਰ ਨੇ ਨਾ ਗੁਰੂ ਸਾਹਿਬ ਜੀ ਨੂੰ ਇੱਕ ਵਾਰ ਬੇਨਤੀ ਕੀਤੀ ਸੀ ਜਹਾਂਗੀਰ ਨੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਤੁਹਾਨੂੰ ਸੱਚਾ ਪਾਤਸ਼ਾਹ ਕਹਿੰਦੇ ਨੇ, ਮੈਨੂੰ ਬਾਦਸ਼ਾਹ ਕਹਿੰਦੇ ਨੇ, ਤੇ ਮੈਨੂੰ ਸੱਚਾ ਕਿਉਂ ਨਹੀਂ ਕਹਿੰਦੇ? ਹੁਣ ਸਤਿਗੁਰੂ ਜੀ ਨੇ ਆਪਣੀ ਵਡਿਆਈ ਨਹੀਂ ਲਈ, ਕਹਿਣ ਲੱਗੇ ਕੋਈ ਸਮਾਂ ਆਏਗਾ ਤੇ ਤੈਨੂੰ ਆਪੇ ਪਤਾ ਲੱਗ ਜੂਗਾ ਮੈਨੂੰ ਸੱਚਾ ਕਿਉਂ ਕਹਿੰਦੇ ਨੇ। ਤੇ ਜਦੋਂ ਫਿਰ ਜਹਾਂਗੀਰ ਦੇ ਨਾਲ ਸਤਿਗੁਰੂ ਜੀ ਆਗਰੇ ਵੱਲ ਨੂੰ ਆਏ, ਆਪ ਜੀ ਨੇ ਵੇਖਿਆ ਹੋਵੇਗਾ ਕਿ ਜਿੱਥੇ ਗੁਰੂ ਨਾਨਕ ਸਾਹਿਬ ਜੀ ਗਏ, ਉੱਥੇ ਦੂਜੀਆਂ ਪਾਤਸ਼ਾਹੀਆਂ ਵੀ ਗਈਆਂ ਕਈ ਕਈ ਸਥਾਨਾਂ ਤੇ। ਜਿਵੇਂ ਗੁਰੂ ਨਾਨਕ ਸਾਹਿਬ ਜੀ ਆਏ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਆਏ, ਜੇ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਤੇ ਗੁਰੂ ਤੇਗ ਬਹਾਦਰ ਸਾਹਿਬ ਆਏ, ਜੇ ਗੁਰੂ ਤੇਗ ਬਹਾਦਰ ਸਾਹਿਬ ਆਏ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਏ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਹਾਂਗੀਰ ਨਾਲ ਆਏ, ਸਤਿਗੁਰਾਂ ਨੇ ਪੜਾਅ ਲਾਇਆ ਹੋਇਆ ਹੈ, ਤੰਬੂ ਲੱਗੇ ਨੇ, ਇੱਕ ਪਾਸੇ ਜਹਾਂਗੀਰ ਦਾ, ਇੱਕ ਪਾਸੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ। ਕਿਸੇ ਸਿੱਖ ਨੂੰ ਪਤਾ ਲੱਗਾ ਕਿ ਇੱਥੇ ਤੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ, ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰਉਪਕਾਰੀ, ਐਸੇ ਗੁਰੂ, ਗੁਰੂ ਹਰਗੋਬਿੰਦ ਸਾਹਿਬ ਜੀ ਆਏ ਨੇ। ਸਿੱਖ ਬੜਾ ਗਰੀਬ ਸੀ। ਸਿੱਖ ਨੇ ਦੋ ਪੰਡਾਂ ਘਾਹ ਦੀਆਂ ਕੋਮਲ ਕੋਮਲ, ਕਿਉਂਕਿ ਉਹਨੂੰ ਪਤਾ ਕਿ ਗੁਰੂ ਸਾਹਿਬ ਦੇ ਨਾਲ ਘੋੜਸਵਾਰ ਘੋੜੇ ਨੇ, ਉਹਨਾਂ ਨੂੰ ਮੈਂ ਘਾਹ ਪਾਵਾਂਗਾ, ਨਾਲੇ ਗੁਰੂ ਸਾਹਿਬ ਜੀ ਨੂੰ ਮਿਲਾਂਗਾ, ਦਰਸ਼ਨ ਕਰਾਂਗਾ। ਦੋ ਪੰਡਾਂ ਉਹਨੇ ਘਾਹ ਦੀਆਂ ਖੋਦੀਆਂ, ਇੱਕ ਪੰਡ ਵੇਚ ਕੇ ਇੱਕ ਟਕਾ ਲਿਆ। ਉਹ ਟਕਾ ਨਾਲ ਹੈ, ਇੱਕ ਪੰਡ ਨਾਲ ਹੈ, ਜਾ ਕੇ ਘੋੜਿਆਂ ਨੂੰ ਘਾਹ ਪਾਇਆ, ਉਹ ਟਕਾ ਹੱਥ 'ਚ ਫੜਿਆ ਹੈ ਤੇ ਸ਼ਾਮ ਦਾ ਵੇਲਾ, ਜਾ ਕੇ ਨਾ ਜਹਾਂਗੀਰ ਦੇ ਤੰਬੂ ਵਿੱਚ ਚਲੇ ਗਏ ਗੁਰੂ ਕੇ ਪਿਆਰੇ। ਉਹ ਜਿਹੜਾ ਸਿੱਖ ਸੀ, ਪਤਾ ਨਹੀਂ ਕਿ ਗੁਰੂ ਹਰਗੋਬਿੰਦ ਸਾਹਿਬ ਜੀ, ਕਿਉਂਕਿ ਜਹਾਂਗੀਰ ਨੇ ਵੀ ਕਲਗੀ ਲਾਈ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਕਲਗੀ ਲਾਈ ਹੈ। ਫੌਜਾਂ ਜਹਾਂਗੀਰ ਦੀਆਂ ਵੀ ਖੜੀਆਂ ਨੇ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਘੋੜੇ ਤੇ ਫੌਜਾਂ ਖੜੀਆਂ ਨੇ। ਜਹਾਂਗੀਰ ਦੇ ਅੱਗੇ ਉਹ ਇੱਕ ਟਕਾ ਰੱਖ ਕੇ ਘਾਹੀਆ ਸਿੱਖ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਕਹਿਣ ਲੱਗਿਆ, ਮਹਾਰਾਜ, ਛੇਵੇਂ ਪਾਤਸ਼ਾਹ, ਗੁਰੂ ਨਾਨਕ ਦੀ ਛੇਵੀਂ ਜੋਤ, ਮੇਰਾ ਜਨਮ ਮਰਨ ਕੱਟ ਦਿਓ, ਮੈਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ, ਮੈਨੂੰ ਖੁਸ਼ੀਆਂ ਦਿਓ। ਤੇ ਜਹਾਂਗੀਰ ਨੇ ਉਹਦੀਆਂ ਸਾਰੀਆਂ ਗੱਲਾਂ ਸੁਣੀਆਂ ਤੇ ਆਪਣੇ ਅਹਿਲਕਾਰਾਂ ਨੂੰ ਆਵਾਜ਼ ਮਾਰਦਾ, ਜਾਓ ਸੋਨੇ ਦੀ ਥਾਲ ਭਰ ਕੇ ਲਿਆਓ, ਹੀਰਿਆਂ ਦੀ ਥਾਲ ਭਰ ਕੇ ਲਿਆਓ, ਗੁਰਸਿੱਖ ਨੂੰ ਦੇ ਦਿਓ, ਲੱਗਦਾ ਕਿ ਗੁਰੂ ਕਾ ਸਿੱਖ ਹੈ, ਪਰ ਬੇਨਤੀ ਸਾਨੂੰ ਕਰ ਰਿਹਾ। ਜਦੋਂ ਹੀਰੇ ਜਵਾਹਰਾਤ ਸਿੱਖ ਦੇ ਅੱਗੇ ਕੀਤੇ ਨਾ, ਸਿੱਖ ਕਹਿੰਦਾ ਵੀ ਆਹ ਮੈਨੂੰ ਨਹੀਂ ਚਾਹੀਦਾ, ਮੈਂ ਇਹਨਾਂ ਤੋਂ ਤੇ ਮੁਕਤ ਹੋਣਾ ਚਾਹੁੰਦਾ। ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਤੁਮਾਰੇ। ਮੈਨੂੰ ਤੇ ਗੁਰੂ ਦੀ ਪ੍ਰੀਤੀ ਚਾਹੀਦੀ, ਮੈਨੂੰ ਹੀਰੇ ਮੋਤੀ ਨਹੀਂ ਚਾਹੀਦੇ।
ਮੈਨੂੰ ਤੇ ਉਹ ਸੱਚਖੰਡ ਦੇ ਵਿੱਚ ਜਗ੍ਹਾ ਚਾਹੀਦੀ ਹੈ। ਫਿਰ ਪੁੱਛਣਾ ਕੀਤਾ ਕਿ ਸਿੱਖ ਨੇ ਕਿ ਫਿਰ ਤੂੰ ਕੌਣ ਹੈ? ਉਹ ਕਹਿਣ ਲੱਗਾ, ਮੈਂ ਤੇ ਬਾਦਸ਼ਾਹ ਸਮੇਂ ਦਾ ਜਹਾਂਗੀਰ ਬਾਦਸ਼ਾਹ। ਫਿਰ ਕਹਿੰਦੇ ਜਦੋਂ ਪਤਾ ਲੱਗਾ ਕਿ ਜਹਾਂਗੀਰ ਹੈ, ਮੈਂ ਤੇ ਐਵੇਂ ਹੀ ਇਹਦੇ ਅੱਗੇ ਅਰਦਾਸ ਕਰੀ ਜਾਂਦਾ, ਉਹ ਟਕਾ ਚੱਕ ਲਿਆ। ਜਦੋਂ ਟਕਾ ਚੱਕਿਆ, ਜਹਾਂਗੀਰ ਦੀਆਂ ਅੱਖਾਂ ਤਾਂਹ ਹੋ ਗਈਆਂ, ਕਹਿਣ ਲੱਗੇ, ਭਾਈ, ਇੰਨੀ ਤੋਹੀਨ ਨਾ ਕਰ, ਕਮ ਸੇ ਕਮ ਇਹ ਟਕਾ ਤੇ ਪਿਆ ਰਹਿਣ ਦੇ ਇੱਥੇ, ਮੈਂ ਤੇ ਬਾਦਸ਼ਾਹ। ਕਹਿੰਦਾ, ਨਹੀਂ, ਇਹ ਜਿਹੜਾ ਟਕਾ ਹੈ ਨਾ, ਇਹਦਾ ਜਿਹੜਾ ਮੁੱਲ ਹੈ ਨਾ, ਗੁਰੂ ਨਾਨਕ ਦੇ ਦਰ ਤੇ ਹੀ ਪੈਂਦਾ ਹੈ। ਇਹ ਟਕਾ ਤੇ ਮੇਰੇ ਗੁਰੂ ਦੇ ਚਰਨਾਂ 'ਚ ਹੀ ਜਾਊਗਾ। ਜੇ ਟਕਾ ਮੈਂ ਤੈਨੂੰ ਦੇਤਾ ਤੇ ਹੀਰੇ ਜਵਾਹਰਾਤ ਤੇ ਰੁਲ ਜਾਏਗਾ, ਇਹਨੂੰ ਪੁੱਛੇਗਾ ਕੌਣ? ਇਸ ਕਰਕੇ ਜਿਹੜੀ ਸੰਗਤ ਦੀ ਇੱਕ ਇੱਕ ਕਟੋਰੀ ਵੀ ਹੈ, ਇੱਕ ਇੱਕ ਪੀਪਾ ਵੀ ਹੈ, ਗੁਰੂ ਕੀ ਸੰਗਤ ਜੀ, ਉਹ ਗੁਰੂ ਕੇ ਲੰਗਰਾਂ 'ਚ ਲੱਗਦਾ, ਗੁਰੂ ਉਹਨਾਂ ਦਾ ਵੀ ਧਿਆਨ ਰੱਖਦਾ ਹੈ। ਕਹਿਣ ਦਾ ਭਾਵ ਹੈ, ਗੁਰੂ ਕੀ ਸੰਗਤ ਜੀ, ਉਹ ਟਕਾ ਚੁੱਕਿਆ ਗੁਰਸਿੱਖ ਨੇ, ਨਾਲ ਹੀ ਪਿੱਛੇ ਜਹਾਂਗੀਰ ਤੁਰ ਪਿਆ। ਜਹਾਂਗੀਰ ਵੀ ਵੇਖ ਰਿਹਾ ਕਿ ਇਹ ਕੀ ਕੌਤਕ ਹੋ ਗਿਆ। ਸਿੱਖ ਨੇ ਉਹ ਟਕਾ ਜਾ ਕੇ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਤੇ ਰੱਖਿਆ ਤੇ ਬੇਨਤੀ ਲੱਗਾ ਕਰਨ ਕਿ ਮਹਾਰਾਜ ਬਖਸ਼ ਲਓ, ਸੱਚੇ ਪਾਤਸ਼ਾਹ ਜੀ, ਮੈਨੂੰ ਚਰਨਾਂ ਨਾਲ ਜੋੜ ਲਓ, ਮੇਰਾ ਜਨਮ ਮਰਨ ਕੱਟ ਦਿਓ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਦੀ ਅਰਦਾਸ ਸੰਪੂਰਨ ਹੋਈ, ਖੜੇ ਹੋਏ, ਕੋਲ ਜਾ ਕੇ ਜੱਫਾ ਪਾਇਆ ਤੇ ਆਖਿਆ ਕਿ ਗੁਰੂ ਨਾਨਕ ਭਲੀ ਕਰੇ, ਤੇਰੇ ਸਾਰੇ ਕਾਰਜ ਰਾਸ ਹੋਣ। ਜਹਾਂਗੀਰ ਫਿਰ ਆ ਕੇ ਹੱਥ ਜੋੜ ਕੇ ਕਹਿਣ ਲੱਗਾ, ਅੱਜ ਪਤਾ ਲੱਗਾ ਕਿ ਤੁਸੀਂ ਸੱਚੇ ਕਿਉਂ? ਕਹਿੰਦਾ, ਜੇ ਮੈਂ ਸੱਚਾ ਹੁੰਦਾ ਤੇ ਉਹਨੂੰ ਸੱਚਖੰਡ ਦਾ ਰਾਜ ਵੀ ਦੇ ਸਕਦਾ ਸੀ, ਪਰ ਸੱਚਖੰਡ ਦਾ ਰਾਜ ਤੇ ਤੁਸੀਂ ਹੀ ਦੇ ਸਕਦੇ ਹੋ, ਮੈਂ ਤੇ ਰਾਜ ਝੂਠਾ, ਮੈਂ ਤੇ ਹੀਰੇ ਜਵਾਹਰਾਤਾਂ ਤੋਂ ਬਦਲੇ ਹੋਰ ਕੁਝ ਨਹੀਂ ਦੇ ਸਕਦਾ। ਪਰ ਹੇ ਗੁਰੂ ਨਾਨਕ ਦੀ ਛੇਵੀਂ ਜੋਤ, ਤੁਸੀਂ ਇਸ ਲੋਕ ਵਿੱਚ ਵੀ ਸਿੱਖਾਂ ਦੀ ਰੱਖਿਆ ਕਰਦੇ ਹੋ ਤੇ ਉਸ ਪਰਲੋਕ ਵਿੱਚ ਵੀ ਸਿੱਖਾਂ ਦੀ ਰੱਖਿਆ ਕਰਦੇ ਹੋ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਤੁਸੀਂ ਉਹ ਗੁਰੂ ਹੋ। ਕਹਿਣ ਦਾ ਭਾਵ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਕੌਤਕ ਕੀਤਾ। ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਦੋਂ ਆਗਰੇ ਦੀ ਧਰਤੀ ਤੇ ਆਏ, ਜਦੋਂ ਬਾਦਸ਼ਾਹ ਬਹਾਦਰ ਦਾਰਾ ਸ਼ਿਕੋਹ ਇਤਿਆਦਿ ਜਦੋਂ ਰਾਜ ਤੋਂ ਔਰੰਗਜ਼ੇਬ ਨੇ ਕੱਢੇ, ਤਾਰਾ ਆਜ਼ਮ ਦੇ ਨਾਲ ਧੌਲਪੁਰ ਤੋਂ ਆਪਾਂ ਗਾਂਹ ਨੂੰ ਆਈਏ, ਇੱਕ ਪਿੰਡ ਜਾਜੂ ਪੈਂਦਾ ਜੀ, ਉੱਥੇ ਬੜਾ ਭਾਰੀ ਯੁੱਧ ਹੋਇਆ ਤਾਰਾ ਆਜ਼ਮ ਦੇ ਨਾਲ ਬਾਦਸ਼ਾਹ ਬਹਾਦਰ ਦਾ। ਬਾਦਸ਼ਾਹ ਬਹਾਦਰ ਕੁਝ ਸਮਾਂ ਪਹਿਲਾਂ ਅਨੰਦਪੁਰ ਸਾਹਿਬ ਗਿਆ ਸੀ, ਗੁਰੂ ਸਾਹਿਬ ਦੇ ਦਰਸ਼ਨ ਕੀਤੇ ਸਨ, ਬੜੀਆਂ ਸੋਭਾ ਸੁਣੀਆਂ ਸੀ ਤੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਵੀ ਬਾਦਸ਼ਾਹ ਬਹਾਦਰ ਗਿਆ ਸੀ। ਉੱਥੇ ਨਾ ਭਾਈ ਦਇਆ ਸਿੰਘ ਜੀ ਨਾਲ ਮੇਲ ਹੋਇਆ ਸੀ ਤੇ ਭਾਈ ਦਇਆ ਸਿੰਘ ਜੀ ਨੂੰ ਕਹਿਣ ਲੱਗਿਆ ਕਿ ਮਹਾਰਾਜ ਨੂੰ ਮੇਰੀ ਅਰਜ਼ੀ ਲਾਓ। ਤੇ ਮਹਾਰਾਜ ਉਦੋਂ ਜੰਗਾਂ ਯੁੱਧਾਂ ਦਾ ਹੋਰ ਇਤਿਆਦਿਕ ਸਮਾਂ ਸੀ, ਕਹਿਣ ਲੱਗੇ ਭਾਈ ਦਇਆ ਸਿੰਘ ਜੀ, ਕੋਈ ਸਮਾਂ ਆਏ ਨਾ ਤੇ ਕੋਈ ਭੀੜ ਪਏ, ਉਦੋਂ ਬਾਜਾਂ ਵਾਲੇ ਨੂੰ ਯਾਦ ਕਰੀਂ, ਵੇਖੀਂ ਤੇਰੀ ਕਿਵੇਂ ਰੱਖਿਆ ਕਰਨਗੇ। ਤੇ ਕਹਿਣ ਦਾ ਭਾਵ ਕਿ ਕੋਈ ਜਦੋਂ ਇਹ ਸਮਾਂ ਆਇਆ ਨਾ, ਪਿੰਡ ਜਾਜੂ ਵਿਖੇ ਤਾਰਾ ਆਜ਼ਮ ਨਾਲ ਯੁੱਧ ਹੋ ਰਿਹਾ ਹੈ, ਜਦੋਂ ਪਤਾ ਲੱਗਿਆ ਕਿ ਤਾਰਾ ਆਜ਼ਮ ਮੈਨੂੰ ਤੀਰ ਮਾਰਨ ਲੱਗਿਆ, ਮੈਂ ਮਰ ਜਾਵਾਂਗਾ, ਹਾਥੀ ਤੋਂ ਥੱਲੇ ਡਿੱਗਾਂਗਾ, ਇਹਦਾ ਧਿਆਨ ਸਿੱਧਾ ਬਾਜਾਂ ਵਾਲੇ ਦੇ ਚਰਨਾਂ 'ਚ ਪਹੁੰਚ ਗਿਆ। ਕਹਿੰਦਾ, ਹੇ ਬਾਜਾਂ ਵਾਲਿਆ, ਅੱਜ ਤੇ ਮੇਰੀ ਸੈਨਾ ਵੀ ਮੈਨੂੰ ਛੱਡ ਕੇ ਭੱਜ ਰਹੀ ਹੈ, ਮੇਰੇ ਨਾਲ ਜਿਹੜੇ ਸਿਪਾਹ ਸਲਾਰ ਉਹ ਵੀ ਭੱਜ ਰਹੇ ਨੇ, ਮੇਰਾ ਸੈਨਾਪਤੀ ਵੀ ਭੱਜ ਰਿਹਾ, ਜੇ ਅੱਜ ਤੂੰ ਹੈ ਤੇ ਮੇਰੀ ਰੱਖਿਆ ਕਰ। ਕਹਿੰਦੇ ਨੇ ਅਗੰਮੀ ਤੀਰ ਆਇਆ, ਉਹ ਤਾਰਾ ਆਜ਼ਮ ਜਦੋਂ ਤੀਰ ਚਲਾ ਕੇ ਇਹਨੂੰ ਮਾਰਨ ਲੱਗਾ ਸੀ, ਉਹਦੇ ਤੀਰ ਚਲਾਉਣ ਤੋਂ ਪਹਿਲਾਂ ਉਸ ਤੀਰ ਨੇ ਤਾਰਾ ਆਜ਼ਮ ਦੇ ਸਿਰ 'ਤੇ ਵੱਜ ਕੇ ਉਹਨੂੰ ਜ਼ਮੀਨ ਤੇ ਸੁੱਟਤਾ ਹਾਥੀ ਤੋਂ ਥੱਲੇ। ਜਦੋਂ ਦੇਖਿਆ ਫੌਜ ਨੇ ਕਿ ਤਾਰਾ ਆਜ਼ਮ ਤੇ ਥੱਲੇ ਡਿੱਗ ਪਿਆ, ਜਿਹੜੀ ਤਾਰਾ ਆਜ਼ਮ ਦੇ ਨਾਲ ਫੌਜ ਭਾਰੀ ਪੈ ਰਹੀ ਸੀ ਬਾਦਸ਼ਾਹ ਬਹਾਦਰ ਤੇ, ਉਹਨਾਂ ਦੇਖਿਆ ਕਿ ਸਾਡਾ ਤੇ ਜਿਹੜਾ ਰਾਜਾ ਹੈ ਉਹ ਹੀ ਡਿੱਗ ਪਿਆ ਹੈ, ਉਹਨੂੰ ਤੀਰ ਲੱਗ ਗਿਆ ਤੇ ਫੌਜ ਪਿੱਛੇ ਭੱਜਣੀ ਸ਼ੁਰੂ ਹੋ ਗਈ। ਤੇ ਜਦੋਂ ਬਾਦਸ਼ਾਹ ਬਹਾਦਰ ਨੇ ਵੇਖਿਆ ਕਿ ਇਹ ਹੁਣ ਮੈਦਾਨ ਛੱਡ ਕੇ ਭੱਜ ਰਹੇ ਨੇ, ਤੇ ਤਾਰਾ ਆਜ਼ਮ ਫਿਰ ਮਾਰਿਆ ਗਿਆ। ਬਾਦਸ਼ਾਹ ਬਹਾਦਰ ਫਿਰ ਹਾਥੀ ਤੋਂ ਥੱਲੇ ਉਤਰਿਆ, ਉਤਰ ਕੇ ਸਿੱਧਾ ਜਾ ਕੇ ਤਾਰਾ ਆਜ਼ਮ ਦੇ ਕੋਲ ਜਾਂਦਾ ਹੈ, ਉਹਨੂੰ ਵੇਖਦਾ ਹੈ, ਉਹਦੇ ਮੱਥੇ ਚੋਂ ਤੀਰ ਨੂੰ ਕੱਢ ਲੈਂਦਾ ਹੈ, ਤੀਰ ਨੂੰ ਕੱਢ ਕੇ ਆਪਣੇ ਪੱਠੇ 'ਚ ਪਾ ਲੈਂਦਾ ਹੈ। ਉਹ ਲੜਾਈ ਹੁੰਦੀ ਹੁੰਦੀ ਲਾਲ ਕਿਲੇ ਨੂੰ ਜਿੱਤਣਾ ਸੀ, ਆਗਰੇ ਦੇ ਵਿੱਚ ਜਿਹੜਾ ਲਾਲ ਕਿਲ੍ਹਾ ਹੈ। ਤੇ ਬਾਦਸ਼ਾਹ ਬਹਾਦਰ ਫਿਰ ਜਦੋਂ ਲਾਲ ਕਿਲੇ ਵਿੱਚ ਆ ਜਾਂਦਾ ਹੈ, ਉਹ ਤੀਰ ਨੂੰ ਨਾਲ ਲੈ ਕੇ ਸਵੇਰੇ ਦਰਬਾਰ ਸਜਦਾ ਹੈ, ਅਜੇ ਗੱਦੀ ਤੇ ਨਹੀਂ ਬੈਠਾ, ਤੇ ਸਾਰਿਆਂ ਨੂੰ ਪੁੱਛਦਾ ਹੈ ਕਿ ਮੇਰੀ ਜਾਨ ਕਿਹਨੇ ਬਚਾਈ? ਕੋਈ ਕਹਿੰਦਾ ਮੈਂ ਮਾਰਿਆ ਸੀ ਤੀਰ, ਕੋਈ ਕਹਿੰਦਾ ਮੈਂ ਮਾਰਿਆ ਜੀ, ਮੈਂ ਤੇ ਮੌਕੇ ਤੇ ਸਾਂਭ ਲਿਆ ਸਾਰਾ ਕੁਝ। ਤੇ ਬਾਦਸ਼ਾਹ ਬਹਾਦਰ ਬੜਾ ਮੁਸਕਰਾ ਰਿਹਾ, ਕਹਿੰਦਾ ਤੁਸੀਂ ਸਾਰੇ ਝੂਠੇ ਹੋ। ਕਹਿੰਦਾ ਆਹ ਜਿਹੜਾ ਤੀਰ ਹੈ ਨਾ, ਕਿਸੇ ਦਾ ਤੀਰ ਨਹੀਂ ਹੋ ਸਕਦਾ। ਕਹਿੰਦੇ ਜੀ ਖਾਸੀਅਤ? ਕਹਿੰਦੇ ਇਸ ਤੀਰ ਦੀ ਖਾਸੀਅਤ ਇਹ ਹੈ ਕਿ ਇਹ ਨਾ ਬਾਜਾਂ ਵਾਲੇ ਦਾ ਤੀਰ ਹੈ, ਇਹਦੇ ਅੱਗੇ 1.25 ਤੋਲਾ ਸੋਨਾ ਲੱਗਾ ਹੈ, ਕਿਉਂਕਿ ਬਾਜਾਂ ਵਾਲਾ ਜਦੋਂ ਤੀਰ ਮਾਰਦਾ ਸੀ ਨਾ, ਫਿਰ ਉਹਦੇ ਕਫਨ ਦਾ ਪ੍ਰਬੰਧ ਵੀ ਨਾਲ ਹੀ ਕਰਕੇ ਭੇਜਦਾ ਸੀ ਕਿ ਚਿੰਤਾ ਨਾ ਕਰ ਕਿ ਜੇ ਤੂੰ, ਤੇਰਾ ਵੀ ਨਾਲ ਪ੍ਰਬੰਧ ਹੋ ਜਾਏ। ਤੇ ਫਿਰ ਉਦੋਂ ਫਿਰ ਉੱਥੇ ਮੈਂ ਅਰਦਾਸ ਕੀਤੀ ਕਿ ਹੇ ਬਾਜਾਂ ਵਾਲਿਆ, ਮੈਂ ਗੱਦੀ ਤੇ ਤਾਂ ਬੈਠਾਂਗਾ ਜੇ ਤੂੰ ਘੋੜੇ ਸਮੇਤ ਆਗਰੇ ਦੀ ਧਰਤੀ ਤੇ ਆਏ ਤੇ ਮੇਰੀ ਤਾਜਪੋਸ਼ੀ ਕਰੇ, ਤੇ ਮੈਂ ਤਾਂ ਇਸ ਲਾਲ ਕਿਲੇ ਵਿੱਚ ਬੈਠਾਂਗਾ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਫਿਰ ਆਗਰੇ ਦੀ ਧਰਤੀ ਤੇ ਭਾਈ ਦਇਆ ਸਿੰਘ ਜੀ, ਧਰਮ ਸਿੰਘ ਜੀ ਹੋਰ ਨਾਲ ਹੋਰ ਸਿੱਖਾਂ ਨੂੰ ਲੈ ਕੇ ਫਿਰ ਤਾਂ ਇੱਥੇ ਆ ਕੇ ਲਾਲ ਕਿਲੇ ਵਿੱਚ ਸਤਿਗੁਰੂ ਜੀ ਨੇ ਤਾਜਪੋਸ਼ੀ ਕੀਤੀ। ਆਗਰੇ ਦੀ ਧਰਤੀ ਤੋਂ ਫਿਰ ਜਦੋਂ ਬਾਦਸ਼ਾਹ ਬਹਾਦਰ ਨੂੰ ਗੱਦੀ ਤੇ ਬਿਠਾਇਆ ਸਤਿਗੁਰਾਂ ਨੇ, ਫਿਰ ਬਾਦਸ਼ਾਹ ਬਹਾਦਰ ਨੇ ਖੁਸ਼ ਹੋ ਕੇ ਸਤਿਗੁਰੂ ਜੀ ਨੇ ਇੱਕ ਸੈਫ ਭੇਟ ਕੀਤੀ, ਸ਼ਸਤਰ ਜਿਹਦਾ ਨਾਮ ਸੈਫ ਹੈ। ਜਦੋਂ ਅਨੰਦਪੁਰ ਸਾਹਿਬ ਵਿਖੇ ਸ਼ਾਮ ਨੂੰ ਸ਼ਸਤਰਾਂ ਦੇ ਦਰਸ਼ਨ ਕਰਾਏ ਜਾਂਦੇ ਨੇ, ਉਦੋਂ ਦੱਸਿਆ ਜਾਂਦਾ ਹੈ ਕਿ ਇਹ ਜਿਹੜੀ ਸੈਫ ਸ਼ਸਤਰ ਹੈ, ਇਹ ਬਾਦਸ਼ਾਹ ਬਹਾਦਰ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਆਗਰੇ ਦੀ ਧਰਤੀ ਤੇ ਭੇਟ ਕੀਤੀ ਸੀ। ਗੁਰੂ ਸਾਹਿਬ ਜੀ ਨੇ ਆਗਰੇ ਦੀ ਧਰਤੀ ਤੇ ਰਹੇ, ਲਾਲ ਕਿਲੇ ਵਿੱਚ ਰਹੇ। ਉੱਥੋਂ ਫਿਰ ਗੁਰੂ ਸਾਹਿਬ ਜੀ ਨੇ ਇੱਕ ਹਾਥੀ ਨੂੰ ਇੱਕ ਤੰਦੂਆ ਖਿੱਚ ਕੇ ਲੈ ਜਾ ਰਿਹਾ। ਭਾਈ ਦਇਆ ਸਿੰਘ ਜੀ ਦੀ ਨਿਗਾਹ ਗਈ ਕਿ ਮਹਾਰਾਜ ਹਾਥੀ ਨੂੰ ਤੰਦੂਆ ਖਿੱਚ ਕੇ ਗੰਗਾ ਵਿੱਚ ਲਿਜਾ ਰਿਹਾ, ਜਮਨਾ 'ਚ ਲਿਜਾ ਰਿਹਾ। ਤੇ ਸਤਿਗੁਰੂ ਜੀ ਮਹਾਰਾਜ ਜੀ ਨੇ ਉਹਨੂੰ ਛੁਡਾਇਆ, ਜਿਹਨੂੰ ਆਪਾਂ ਹਾਥੀ ਘਾਟ ਗੁਰਦੁਆਰਾ ਸਾਹਿਬ ਵੀ ਕਹਿੰਦੇ ਹਾਂ। ਹਾਥੀ ਘਾਟ ਗੁਰਦੁਆਰਾ ਜਮਨਾ ਦੇ ਕਿਨਾਰੇ ਲਾਲ ਕਿਲੇ ਦੇ ਸਾਹਮਣੇ ਬਣਿਆ।
ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੋ ਵਾਰ ਆਗਰੇ ਦੀ ਧਰਤੀ ਤੇ ਆਏ। ਅਸਾਮ ਤੋਂ ਜਦੋਂ ਇੱਥੇ ਕੋਈ ਮਾਤਾ, ਜਿਹਨੂੰ ਆਪਾਂ ਇਸ ਵੇਲੇ ਗੁਰਦੁਆਰਾ ਮਾਈ ਥਾਨ ਕਹਿੰਦੇ ਹਾਂ, ਗੁਰਦੁਆਰਾ ਮਾਈ ਥਾਨ, ਸਤਿਗੁਰੂ ਜੀ ਉੱਥੇ ਮਾਈ ਦਾ ਜੋ ਭਾਵਨਾ ਸੀ, ਕਾਮਨਾ ਸੀ, ਪੂਰੀ ਕੀਤੀ। ਉਹ ਥਾਨ ਬਣਾ ਕੇ ਰੱਖਿਆ ਸੀ ਸਤਿਗੁਰੂ ਜੀ ਵਾਸਤੇ। ਸਤਿਗੁਰੂ ਜੀ ਨੇ ਉਹ ਥਾਨ ਲਿਆ, ਮਾਤਾ ਦੀ ਇੱਛਾ ਪੂਰੀ ਕੀਤੀ। ਤੇ ਗੁਰੂ ਨਾਨਕ ਸਾਹਿਬ ਜੀ ਇੱਥੇ ਕਿਉਂ ਆਏ? ਇੱਥੇ ਆਗਰੇ ਦੇ ਵਿੱਚ ਇੱਕ ਸਥਾਨ ਬਣਿਆ, ਉੱਥੇ ਕੋਈ ਗੁਰੂ ਕਾ ਪਿਆਰਾ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰਦਾ ਸੀ। ਲੋਹਾ ਮੰਡੀ, ਲੋਹਾ ਮੰਡੀ ਸਥਾਨ ਹੈ, ਜਿਹਨੂੰ ਲੋਹਾ ਮੰਡੀ ਕਹਿੰਦੇ ਨੇ, ਨਯਾ ਬਾਂਸ ਮੰਡੀ ਉਹਨੂੰ ਕਿਹਾ ਜਾਂਦਾ, ਉੱਥੇ ਸਥਾਨ ਬਣਿਆ। ਤੇ ਗੁਰੂ ਨਾਨਕ ਸਾਹਿਬ ਜੀ ਵੀ ਆਗਰੇ ਦੀ ਧਰਤੀ ਤੇ ਉੱਥੇ ਆ ਕੇ ਉਸ ਗੁਰਸਿੱਖ ਦੀਆਂ ਇੱਛਾ ਪੂਰੀਆਂ ਕੀਤੀ। ਉਹਦੀ ਇੱਛਾ ਸੀ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਤਸਵੀਰ ਵੇਖਦਾ ਸੀ ਕਿ ਕਿਸੇ ਰੂਪ ਵਿੱਚ ਮੈਨੂੰ ਆ ਕੇ ਤੁਸੀਂ ਪੀਲੂ ਦੇ ਪੇੜ ਦੇ ਥੱਲੇ ਦਰਸ਼ਨ ਦਿਓ। ਤੇ ਪੀਲੂ ਦਾ ਪੇੜ ਹੁਣ ਤੇ ਖਤਮ ਹੋ ਗਿਆ ਹੈ। ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਫਿਰ ਏਦਾਂ ਹੀ ਚੌਂਕੜਾ ਲੱਗਿਆ ਹੋਇਆ, ਉਹ ਗੁਰਸਿੱਖ ਜਿਹੜਾ ਯਾਦ ਕਰਦਾ ਸੀ, ਪੀਲੂ ਦੇ ਪੇੜ ਦੇ ਥੱਲੇ ਗੁਰੂ ਨਾਨਕ ਸਾਹਿਬ ਜੀ ਨੇ ਦਰਸ਼ਨ ਦਿੱਤੇ। ਇਹ ਗੁਰੂ ਸਾਹਿਬਾਨਾਂ ਦੇ ਇੱਥੇ ਕੌਤਕ ਹੋਏ ਹਨ। ਤੇ ਸਾਡੇ ਉੱਤਮ ਕਰਮ ਨੇ ਜੀ, ਸਭ ਤੋਂ ਵੱਡੇ ਉੱਤਮ ਕਰਮ ਨੇ ਕਿ ਅੱਜ ਆਪਾਂ ਉਸ ਸਥਾਨਾਂ ਦੇ ਦਰਸ਼ਨ ਕਰਨ ਆਏ ਹਾਂ ਤੇ ਮਹਾਂਪੁਰਖਾਂ ਦੇ ਨਾਲ ਆਏ ਹਾਂ ਤੇ ਸਤਿਗੁਰੂ ਜੀ ਕਿਰਪਾ ਕਰਨ ਕਿ ਸਾਡੀ ਜਿਹੜੀ ਹਾਜ਼ਰੀ ਹੈ ਇਹ ਪ੍ਰਵਾਨ ਹੋਵੇ। ਗੁਰੂ ਸਾਹਿਬ ਕਿਰਪਾ ਕਰਨ ਕਿ ਜਿਵੇਂ ਅਸੀਂ ਸੰਤਾਂ ਦੀ, ਮਹਾਂਪੁਰਖਾਂ ਦਾ ਲੜ ਫੜਿਆ ਹੈ, ਤੇ ਇਹ ਲੜ ਜਿਹੜਾ ਆਪਾਂ ਹਮੇਸ਼ਾ ਲਈ ਗੁਰੂ ਸਾਹਿਬ ਜੀ ਦਾ ਤੇ ਮਹਾਂਪੁਰਖਾਂ ਦਾ ਲੜ ਫੜ ਕੇ ਰੱਖਣਾ, ਕਿਉਂਕਿ ਮਹਾਂਪੁਰਖ ਆਪ ਜਪੈ, ਅਵਰੈ ਨਾਮ ਜਪਾਵੈ। ਕਹਿੰਦੇ ਨੇ ਵੀ ਵੰਡਣਾ ਕੀ ਹੈ ਆਪਾਂ ਨੂੰ? ਕਹਿੰਦੇ ਵੰਡ ਖਾਓ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤਿੰਨ ਤਿੰਨ ਅਸੂਲ ਗੁਰੂ ਨਾਨਕ ਸਾਹਿਬ ਨੇ ਬਖਸ਼ੇ ਤੇ ਵੰਡਣਾ ਕੀ ਹੈ? ਇੱਕ ਕਹਿੰਦਾ ਜੀ, ਇਹ ਗੱਲ ਚੱਲ ਰਹੀ ਸੀ, ਕਹਿੰਦਾ ਜੀ ਫਿਰ ਮਾਇਆ ਤੇ ਏਦਾਂ ਵੰਡਣ ਲੱਗ ਗਏ ਤੇ ਫਿਰ ਸਾਡਾ ਤੇ ਕੰਮ ਹੋ ਗਿਆ। ਕਹਿੰਦਾ ਨਹੀਂ, ਗੁਰੂ ਨਾਨਕ ਨੇ ਇਹ ਨਹੀਂ ਕਿਹਾ ਵੀ ਮਾਇਆ ਵੰਡਣੀ। ਇਹ ਗੱਲ ਚੱਲ ਰਹੀ ਸੀ, ਕਹਿੰਦਾ ਜੀ ਫਿਰ ਮਾਇਆ ਤੇ ਏਦਾਂ ਵੰਡਣ ਲੱਗ ਗਏ ਤੇ ਫਿਰ ਸਾਡਾ ਤੇ ਕੰਮ ਹੋ ਗਿਆ। ਕਹਿੰਦਾ ਨਹੀਂ, ਗੁਰੂ ਨਾਨਕ ਨੇ ਇਹ ਨਹੀਂ ਕਿਹਾ ਵੀ ਮਾਇਆ ਵੰਡੋ। ਮਹਾਰਾਜ ਨੇ ਕਿਹਾ ਵੀ ਆਪ ਜਪੈ, ਆਪ ਨਾਮ ਜਪਣਾ ਹੈ ਤੇ ਦੂਜਿਆਂ ਤੋਂ ਜਪਾਉਣਾ ਹੈ, ਇਹ ਵੰਡਣਾ ਹੈ ਇੱਕ ਦੂਜੇ ਨੂੰ। ਆਪ ਵੀ ਜਪੋ, ਦੂਜਿਆਂ ਨੂੰ ਵੀ ਜਪਾਓ, ਦੂਜਿਆਂ ਨੂੰ ਵੀ ਜੋੜੋ। ਤੇ ਮਹਾਂਪੁਰਖ ਫਿਰ ਕੀ ਕਰਦੇ ਨੇ? ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਗੁਰੂ ਜੀ ਆਪ ਜੀ ਦੀਆਂ ਸਾਰੀਆਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਤੇ ਆਪਾਂ ਅਰਦਾਸ ਵੀ ਕਰਨੀ ਹੈ ਮਹਾਂਪੁਰਖਾਂ ਦੇ ਨਾਲ ਕਿ ਸ੍ਰੀ ਮਾਨ ਸੰਤ ਬਾਬਾ ਪ੍ਰੀਤਮ ਸਿੰਘ ਜੀ, ਜੋ ਮਹਾਂਪੁਰਖ ਹੈ ਇਸ ਵੇਲੇ, ਆਪ ਜੀ ਨੂੰ ਪਤਾ ਹੈ ਕਿ ਕਿਉਂਕਿ ਦੁੱਖ ਦਲਿੱਦਰ ਸਾਰਿਆਂ ਤੇ ਆਉਂਦਾ ਹੈ, ਪਰ ਸੰਗਤ ਦੀ ਇੱਕ ਐਸੀ ਅਰਦਾਸ ਹੈ। ਜਦੋਂ ਕਰੋਨਾ ਹੋਇਆ ਸੀ ਨਾ, ਕਰੋਨਾ ਵੇਲੇ ਸੱਚਖੰਡ ਸਾਹਿਬ ਦੇ ਪੁਜਾਰੀ ਸਾਹਿਬ ਜੀ ਬਿਲਕੁਲ ਡਾਕਟਰ ਕਹਿਣ ਲੱਗੇ ਕਰੋਨਾ ਦੇ ਵਿੱਚ ਆ ਗਏ ਨੇ, ਇਹ ਬਚਣ ਦੀ ਕੋਈ ਉਮੀਦ ਨਹੀਂ। ਤੇ ਉਸ ਵੇਲੇ ਬੰਬੇ ਦਾਖਲ ਹੋ ਗਏ ਸਨ ਤੇ ਡਾਕਟਰਾਂ ਨੇ ਵੀ ਕਹਿ ਦਿੱਤਾ ਸੀ ਕਿ ਇਹ ਪੁਜਾਰੀ ਸਾਹਿਬ ਬਚਣਗੇ ਨਹੀਂ, ਕਿਉਂਕਿ ਕਰੋਨਾ ਦੇ ਵਿੱਚ ਪੋਜ਼ਿਟਿਵ ਪਾਏ ਗਏ ਨੇ। ਤੇ ਆਲ ਵਰਲਡ ਦੇ ਅੰਦਰ ਮਹਾਂਪੁਰਖਾਂ ਦੀ ਅਰਦਾਸ ਹੋਈ ਤੇ ਹਫ਼ਤੇ ਬਾਅਦ ਹੀ ਮਹਾਂਪੁਰਖ ਉਸ ਹਸਪਤਾਲ ਤੋਂ ਸਿੱਧਾ ਸੱਚਖੰਡ ਸਾਹਿਬ ਵਿਖੇ ਸੇਵਾ ਤੇ ਪਹੁੰਚ ਗਏ। ਤੇ ਸੰਗਤ ਦੀ ਅਰਦਾਸ ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਜਦੋਂ ਐਸੇ ਮਹਾਂਪੁਰਖ ਨਾਲ ਹੋਣ ਤੇ ਆਪਾਂ ਅਰਦਾਸ ਕਰੀਏ ਤੇ ਅਰਦਾਸ ਪੂਰੀ ਨਾ ਹੋਵੇ, ਇਹ ਹੋ ਨਹੀਂ ਸਕਦਾ। ਤੇ ਸਤਿਗੁਰੂ ਜੀ ਕਿਰਪਾ ਕਰਨ, ਆਪਾਂ ਮਹਾਂਪੁਰਖਾਂ ਦੀ ਚੜ੍ਹਦੀ ਕਲਾ ਦੀ, ਦੇਹ ਅਰੋਗਤਾ ਲਈ ਇਹ ਜੋ ਸੇਵਕ ਜਥਾ ਹੈ, ਇਹ ਤੁਹਾਡੀ ਕਿਰਪਾ ਦੇ ਨਾਲ ਹੀ, ਸੰਗਤਾਂ ਦੇ ਸਹਿਯੋਗ ਨਾਲ ਹੀ ਜੀ ਇਹ ਭੰਡਾਰੇ ਚਲਾ ਰਿਹਾ ਹੈ। ਤੇ ਇੱਧਰ ਵੀ ਥੋੜਾ ਸਾਰੇ ਧਿਆਨ ਰੱਖਣ ਤੇ ਜ਼ਰੂਰ ਸਹਿਯੋਗ ਕਰਨ। ਬਾਕੀ ਮਹਾਂਪੁਰਖ ਬੈਠੇ ਨੇ ਜੀ, ਤੇ ਦਾਸ ਤੇ ਦਰਸ਼ਨ ਕਰਦਾ ਰਹਿੰਦਾ ਜਥੇਦਾਰ ਸਾਹਿਬ ਬਾਬਾ ਅਮਰ ਸਿੰਘ ਜੀ, ਜੋ ਕਿ ਇੱਥੇ ਹੀ ਰਹਿ ਕੇ ਇਹਨਾਂ ਨੇ ਸੇਵਾ ਕੀਤੀ। ਉਹ ਸੇਵਾ ਦੀ ਘਾਲਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਐਸੀ ਬਖਸ਼ਿਸ਼ ਕੀਤੀ ਕਿ ਅੱਜ ਤੁਹਾਡੇ ਇਲਾਕੇ ਵਿੱਚ ਮੰਡੇ ਵਿਖੇ ਸਤਿਗੁਰੂ ਆਪ ਸੇਵਾ ਲੈ ਰਹੇ ਨੇ। ਇਹ ਅਸੀਂ ਸਾਰੇ ਤੁਹਾਡੇ ਹੀ ਬੱਚੇ ਆ, ਸੰਗਤਾਂ ਦੇ ਬੱਚੇ ਆ, ਤੇ ਇਹ ਸੰਗਤ ਹੀ ਕਿਰਪਾ ਕਰਦੀ ਜੀ, ਕਿਰਪਾ ਹਮੇਸ਼ਾ ਬਣਾ ਕੇ ਰੱਖਣੀ। ਮਹਾਂਪੁਰਖਾਂ ਦੀ ਵੀ ਆਪਾਂ ਅਰਦਾਸ ਕਰਨੀ ਹੈ। ਮੈਂ ਚਾਹਾਂਗਾ ਜੀ ਅੱਜ ਇੱਕ ਐਸ ਵੇਲੇ ਜੈਕਾਰਾ ਲੱਗ ਜੇ ਸੰਤ ਬਾਬਾ ਪ੍ਰੀਤਮ ਸਿੰਘ ਜੀ, ਇਹਨਾਂ ਦੀ ਦੇਹ ਅਰੋਗਤਾ ਦਾ, ਤੇ ਮਹਾਂਪੁਰਖ ਜਿਹੜਾ ਅੱਗੇ ਆਪਰੇਸ਼ਨ ਆ ਰਿਹਾ ਬਾਬਾ ਜੀ ਦਾ, ਉਹ ਸਫਲ ਹੋਏਗਾ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ, ਆਪ ਜੀ।